ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਆ। ਗਰਮੀਆਂ ਦੇ ਮੌਸਮ ਵਿੱਚ ਜਦੋਂ ਵੀ ਤੁਹਾਡਾ ਠੰਡਾ ਠੰਡਾ ਕੁਝ ਪੀਣ ਨੂੰ ਮਨ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਲੱਸੀ ਬਣਾ ਕੇ ਤੇ ਇਹਦੇ ਵਿੱਚ ਮਸਾਲਾ ਜਿਹੜਾ ਅਸੀਂ ਤਿਆਰ ਕਰਾਂਗੇ ਅੱਜ, ਉਹ ਬਣਾ ਕੇ ਪੀ ਸਕਦੇ ਹੋ। ਇੰਨਾ ਜ਼ਿਆਦਾ ਵਧੀਆ, ਸਾਨੂੰ ਲੂਣ ਤੋਂ ਵੀ ਬਚਾਉਂਦਾ ਆ ਤੇ ਸਾਡਾ ਹਾਜ਼ਮਾ ਵੀ ਠੀਕ ਰੱਖਦਾ। ਇਹ ਵਾਲਾ ਮਸਾਲਾ ਅੱਜ ਅਸੀਂ ਘਰੇ ਤਿਆਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ। ਲੱਸੀ ਦਾ ਮਸਾਲਾ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਪੈਨ ਰੱਖਾਂਗੇ। ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪੁਦੀਨਾ। ਜੇ ਤੁਹਾਡੇ ਕੋਲ ਪੁਦੀਨੇ ਦਾ ਪਾਊਡਰ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ 10 ਤੋਂ 12 ਪੱਤੇ ਅਸੀਂ ਕੜ੍ਹੀ ਪੱਤੇ ਦੇ ਲਵਾਂਗੇ। ਕੜ੍ਹੀ ਪੱਤਾ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ, ਆਪਣੇ ਵਾਲਾਂ ਲਈ, ਆਪਣੀ ਸਕਿਨ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ ਤੇ ਪੇਟ ਦੀਆਂ ਕਈ ਬਿਮਾਰੀਆਂ ਨੂੰ ਵੀ ਸਾਨੂੰ ਦੂਰ ਕਰਦਾ ਇਹ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਡਰਾਈ ਰੋਸਟ ਕਰ ਲਾਂਗੇ। ਬਿਲਕੁਲ ਸਲੋ ਗੈਸ ਤੇ ਅਸੀਂ ਡਰਾਈ ਰੋਸਟ ਕਰਾਂਗੇ ਇਹਨਾਂ ਨੂੰ। ਤੁਸੀਂ ਕੜ੍ਹੀ ਪੱਤਾ ਤੇ ਪੁਦੀਨਾ ਇਹਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਇਹ ਬਹੁਤ ਜ਼ਿਆਦਾ ਵਧੀਆ ਤੇ ਹੈਲਦੀ ਵੀ ਹੁੰਦਾ ਆ ਤੇ ਇਹਦਾ ਜਿਹੜਾ ਫਲੇਵਰ ਹੈ ਮਸਾਲੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। 2-3 ਮਿੰਟ ਲਈ ਇਹਨੂੰ ਅਸੀਂ ਡਰਾਈ ਰੋਸਟ ਕਰ ਲਿਆ, ਇਹਨੂੰ ਅਸੀਂ ਸਾਈਡ ਵਿੱਚ ਕਰ ਦਾਂਗੇ ਤੇ ਹੋਰ ਮਸਾਲੇ ਐਡ ਕਰਾਂਗੇ। 3 ਚਮਚ ਅਸੀਂ ਪਾਵਾਂਗੇ ਜੀਰਾ। ਤੁਸੀਂ ਕੋਈ ਵੀ ਘਰ ਵਿੱਚ ਜਿਹੜੇ ਖਾਣ ਵਾਲੇ ਚਮਚ ਹੁੰਦੇ ਆ, ਉਹਦੇ ਨਾਲ ਸਾਰਾ ਨਾਪ ਲੈ ਲਾਂਗੇ। 3 ਚਮਚ ਅਸੀਂ ਜੀਰਾ ਪਾਇਆ ਸੀ ਤੇ 3 ਚਮਚ ਅਸੀਂ ਸੌਂਫ ਪਾਵਾਂਗੇ। ਸੌਂਫ ਦੀ ਤਸੀਰ ਵੀ ਜਿਹੜੀ ਬਿਲਕੁਲ ਠੰਡੀ ਹੁੰਦੀ ਆ। ਤੇ ਇਹਦੇ 'ਚ ਪਾਵਾਂਗੇ 1 ਚਮਚ ਧਨੀਏ ਦੇ ਦਾਣੇ। ਇਹਦੀ ਤਸੀਰ ਵੀ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ ਧਨੀਏ ਦੀ। ਦੋ ਅਸੀਂ ਦਾਲਚੀਨੀ ਦੇ ਟੁਕੜੇ ਲਏ ਆ, 3 ਤੋਂ 4 ਲੌਂਗ ਤੇ 15 ਤੋਂ 20 ਅਸੀਂ ਕਾਲੀਆਂ ਮਿਰਚਾਂ ਐਡ ਕਰਾਂਗੇ ਇਹਦੇ ਵਿੱਚ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਸੀਂ 1 ਚਮਚ ਅਜਵਾਇਨ ਦਾ। ਅਜਵਾਇਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਪੇਟ ਲਈ ਕਿੰਨੀ ਵਧੀਆ ਹੁੰਦੀ ਹੈ, ਡਾਈਜੈਸਟ ਸਿਸਟਮ ਨੂੰ ਆਪਣਾ ਵਧੀਆ ਰੱਖਦੀ ਹੈ ਇਹ। ਇਹਨਾਂ ਨੂੰ ਅਸੀਂ 3 ਤੋਂ 4 ਮਿੰਟ ਲਈ ਡਰਾਈ ਰੋਸਟ ਕਰ ਲਾਂਗੇ। ਬਿਲਕੁਲ ਇਹਨਾਂ ਦੀ ਅਸੀਂ ਨਮੀ ਖਤਮ ਕਰਨੀ ਆ। ਇਹ ਮਸਾਲਾ ਬਣਾ ਕੇ ਤੁਸੀਂ 6 ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ। ਜੇ ਚੰਗੀ ਤਰ੍ਹਾਂ ਇਹਨੂੰ ਅਸੀਂ ਰੋਸਟ ਕਰਕੇ ਰੱਖਾਂਗੇ ਤੇ ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ। ਲੱਸੀ ਵਿੱਚ ਜਦੋਂ ਇਹ ਮਸਾਲਾ ਪਾ ਕੇ ਪੀਂਦੇ ਆ ਤਾਂ ਲੱਸੀ ਦਾ ਸਵਾਦ ਜਿਹੜਾ ਦੁੱਗਣਾ ਹੋ ਜਾਂਦਾ ਆ ਤੇ ਸਾਰੇ ਸਰੀਰ ਨੂੰ ਵੀ ਜਿਹੜੀ ਠੰਡਕ ਦਿੰਦਾ ਇਹ ਤੇ ਆਪਣੇ ਪੇਟ ਦੀਆਂ ਕਈ ਬਿਮਾਰੀਆਂ ਨੂੰ ਵੀ ਦੂਰ ਕਰਦਾ ਹੈ। ਆਪਣੇ ਕਬਜ਼ ਨੂੰ, ਜਿਹੜੀ ਗੈਸ ਵਗੈਰਾ ਬਣਦੀ ਹੈ, ਉਹ ਤੋਂ ਵੀ ਰਾਹਤ ਮਿਲਦੀ ਹੈ ਤੇ ਲੂੰ ਤੋਂ ਵੀ ਬਚਾਉਂਦਾ ਆ। ਚੰਗੀ ਤਰ੍ਹਾਂ ਇਹਨੂੰ ਡਰਾਈ ਰੋਸਟ ਕਰ ਲਾਂਗੇ 4 ਤੋਂ 5 ਮਿੰਟ ਲਈ ਲਗਾਤਾਰ ਚਲਾਉਂਦੇ ਹੋਏ। ਬਿਲਕੁਲ ਸਲੋ ਗੈਸ ਤੇ ਅਸੀਂ ਰੋਸਟ ਕਰਾਂਗੇ, ਜ਼ਿਆਦਾ ਹਾਈ ਫਲੇਮ ਤੇ ਨਹੀਂ ਕਰਨਾ। ਜਦੋਂ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਜਾਵੇ ਤਾਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਇੱਕ ਪਲੇਟ ਵਿੱਚ ਕੱਢ ਲਾਂਗੇ ਅਸੀਂ। ਇਹਨੂੰ ਬਿਲਕੁਲ ਅਸੀਂ ਠੰਡਾ ਕਰਨਾ। ਜਦੋਂ ਇਹ ਠੰਡਾ ਹੋ ਜਾਵੇ, ਉਹ ਤੋਂ ਬਾਅਦ ਇਹਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਦੇਖੋ, ਸਾਡਾ ਮਸਾਲਾ 10 ਤੋਂ 15 ਮਿੰਟ ਹੋ ਚੁੱਕੇ ਸੀ ਪਏ ਨੂੰ, ਬਿਲਕੁਲ ਇਹ ਠੰਡਾ ਹੋ ਚੁੱਕਿਆ ਆ। ਹੁਣ ਇਹਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਐਡ ਕਰ ਦਾਂਗੇ ਤੇ 2 ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਕਾਲਾ ਨਮਕ, 1 ਚਮਚ ਪਾਵਾਂਗੇ ਸਫੇਦ ਨਮਕ ਦਾ।
1 ਚਮਚ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਤੇ 1 ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ। ਇਹਨਾਂ ਨੂੰ ਅਸੀਂ ਹੁਣ ਚੰਗੀ ਤਰ੍ਹਾਂ ਬਿਲਕੁਲ ਬਰੀਕ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਬਰੀਕ ਪਾਊਡਰ ਬਣ ਕੇ ਤਿਆਰ ਹੋ ਗਿਆ ਹੈ ਆਪਣਾ। ਇਸ ਮਸਾਲੇ ਨੂੰ ਤੁਸੀਂ ਕਿਸੇ ਏਅਰਟਾਈਟ ਕੰਟੇਨਰ ਵਿੱਚ, ਕੰਚ ਦਾ ਜਾਰ ਹੋਵੇ ਜਾਂ ਫਿਰ ਤੁਸੀਂ ਸਟੀਲ ਦੇ ਜਾਰ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹੋ। ਪਲਾਸਟਿਕ ਦੇ ਜਾਰ ਵਿੱਚ ਸਟੋਰ ਨਾ ਕਰਿਓ, ਕਿਉਂਕਿ ਉਹਦੇ ਵਿੱਚ ਜਿਹੜਾ ਮਸਾਲਾ ਖਰਾਬ ਹੋਣ ਦਾ ਡਰ ਰਹਿੰਦਾ ਆ। ਇਸ ਮਸਾਲੇ ਨੂੰ ਤੁਸੀਂ ਚਾਟ ਪਾਪੜੀ ਬਣਾਉਂਦੇ ਹੋ, ਜਿਵੇਂ ਦਹੀਂ ਭੱਲੇ ਬਣਾਉਂਦੇ ਹੋ, ਉਹਦੇ ਉੱਪਰ ਵੀ ਪਾ ਕੇ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜਾਂ ਤੁਸੀਂ ਜਿਵੇਂ ਬੂੰਦੀ ਵਾਲਾ ਦਹੀਂ ਬਣਾਉਂਦੇ ਹੋ, ਰਾਇਤਾ ਬਣਾਉਂਦੇ ਹੋ, ਉਹਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਦਹੀਂ ਵੀ ਆਪਣਾ। ਹੁਣ ਅਸੀਂ ਇੱਕ ਗਲਾਸ ਲੱਸੀ ਦਾ ਬਣਾ ਕੇ ਤਿਆਰ ਕਰਾਂਗੇ। ਅੱਧਾ ਕੱਪ ਇਹਦੇ ਵਿੱਚ ਅਸੀਂ ਗਾੜਾ ਦਹੀਂ ਪਾਵਾਂਗੇ। ਅਸੀਂ ਮਿਕਸੀ ਦੇ ਜਾਰ ਵਿੱਚ ਬਣਾ ਕੇ ਤਿਆਰ ਕਰ ਰਹੇ ਹਾਂ। ਤੁਸੀਂ ਇਹ ਚਾਹੋ ਤਾਂ ਮਧਾਣੀ ਨਾਲ ਵੀ ਰਿੜਕ ਸਕਦੇ ਹੋ। ਅੱਧਾ ਚਮਚ ਮਸਾਲਾ ਪਾਵਾਂਗੇ ਜਿਹੜਾ ਅਸੀਂ ਤਿਆਰ ਕਰਕੇ ਰੱਖਿਆ ਸੀ, ਤੇ ਇੱਕ ਗਲਾਸ ਇਹਦੇ ਵਿੱਚ ਠੰਡੇ ਪਾਣੀ ਦਾ ਐਡ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਸਾਡੀ ਲੱਸੀ ਬਣ ਕੇ ਬਿਲਕੁਲ ਤਿਆਰ ਹੈ। ਜੇ ਤੁਸੀਂ ਮਿੱਠੀ ਲੱਸੀ ਬਣਾਉਣਾ ਚਾਹੁੰਦੇ ਹੋ ਤਾਂ 1 ਚਮਚ ਇਹਦੇ ਵਿੱਚ ਚੀਨੀ ਦਾ ਐਡ ਕਰ ਸਕਦੇ ਹੋ। ਉੱਪਰ ਤੋਂ ਅਸੀਂ ਪਾਵਾਂਗੇ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ, ਤਾਂ ਕਿ ਇਹ ਦੇਖਣ ਨੂੰ ਵੀ ਵਧੀਆ ਲੱਗੇ। ਸਾਡਾ ਜਿਹੜਾ ਮਸਾਲਾ ਬਣਾ ਕੇ ਤਿਆਰ ਕੀਤਾ ਹੈ ਅਸੀਂ, ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਇਆ ਹੈ। ਇਸ ਵਾਰ ਗਰਮੀਆਂ ਦੇ ਮੌਸਮ ਵਿੱਚ ਤੁਸੀਂ ਘਰੇ ਬਣਾ ਕੇ ਤਿਆਰ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਸਾਡਾ ਮਸਾਲਾ ਬਣ ਕੇ ਤਿਆਰ ਹੈ ਤੇ ਲੱਸੀ ਵੀ ਅਸੀਂ ਬਣਾ ਕੇ ਤਿਆਰ ਕਰ ਲਿੱਤੀ ਹੈ। ਤੁਸੀਂ ਵੀ ਬਣਾ ਕੇ ਤਿਆਰ ਕਰਿਓ। ਵੀਡੀਓ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।